ਮੈਂ ਆਮ ਆਦਮੀ ਪਾਰਟੀ ਲਈ ਪਿਛਲੇ 5 ਸਾਲਾਂ ਤੋਂ ਕੰਮ ਕਰ ਰਹੀ ਹਾਂ। ਮੈਂ ਇਹ ਸਿਰਫ ਆਪਣੀ ਵਾਰਡ ਤੋਂ ਹੀ ਨਹੀਂ, ਐਮਐਲਏ ਦੀ ਇਲੈਕਸ਼ਨ ਦੇ ਦੌਰਾਨ ਮੈਂ ਪਿੰਡਾਂ ਦੇ ਵਿੱਚ ਵੀ, ਹਰ ਸ਼ਹਿਰ ਦੇ ਹਰ ਵਾਰਡ ਦੇ ਵਿੱਚ ਜਾ ਕੇ ਮੈਂ ਤੇ ਮੇਰੇ ਪਤੀ ਨੇ ਬਹੁਤ ਜ਼ਿਆਦਾ ਸਖਤ ਮਿਹਨਤ ਕੀਤੀ ਸੀਗੀ। ਮੈਨੂੰ ਤੇ ਮੇਰੇ ਪਤੀ ਨੂੰ ਪੂਰੀ ਆਸ ਸੀਗੀ ਕਿ ਸਾਨੂੰ ਪਾਰਟੀ ਵੱਲੋਂ ਐਮਸੀ ਦੀ ਇਲੈਕਸ਼ਨ ਦੇ ਵਿੱਚ ਟਿਕਟ ਦਿੱਤੀ ਜਾਊਗੀ, ਪਰ ਪਾਰਟੀ ਨੇ ਮੌਜੂਦਾ ਐਮਐਲਏ ਸਰਦਾਰ ਕਸ਼ਮੀਰ ਸਿੰਘ ਸੋਹਲ ਦੇ ਜਿਹੜੇ ਪਤਨੀ ਆ ਨਵਜੋਤ ਕੌਰ ਹੁੰਦਲ, ਉਹਨਾਂ ਨੂੰ ਟਿਕਟ ਦੇ ਦਿੱਤੀ ਆ। ਵੇਖੋ ਜੀ, ਇਹ ਤੇ ਅੰਦਰੂਨੀ ਗੱਲਾਂ ਵਾ, ਇਹ ਤੇ ਹੁਣ ਪਾਰਟੀ ਨੂੰ ਹੀ ਪਾਰਟੀ ਦੱਸ ਸਕਦੀ ਆ। ਸਾਨੂੰ ਤੇ ਸੰਗਠਨ ਵੱਲੋਂ ਵੀ ਪੂਰਾ ਸਹਿਯੋਗ ਸੀਗਾ। ਹਰ ਕੋਈ ਜਿਹੜੇ ਜਿੰਨੇ ਵੀ ਵਲੰਟੀਅਰ ਸੀਗੇ ਪੁਰਾਣੇ, ਹਰ ਇੱਕ ਦਾ ਇਹੀ ਸਹਿਯੋਗ ਸੀਗਾ, ਹਰ ਇੱਕ ਦੀ ਇਹੀ ਆਸ ਸੀਗੀ ਕਿ ਅਸੀਂ ਇਸ ਸੀਟ ਲਈ ਰਿਜ਼ਰਵ ਕਰਦੇ ਹਾਂ। ਪਰ ਵੇਖੋ, ਹੁਣ ਮੌਜੂਦਾ ਐਮਐਲਏ ਆ, ਉਹਨਾਂ ਨੇ ਆਪਣੀ ਤਾਕਤ ਵਿਖਾ ਦਿੱਤੀ ਆ। ਇਸ ਕਰਕੇ ਸਾਨੂੰ ਤੇ ਇਹੀ ਆ ਵੀ ਉਹਨਾਂ ਕਰਕੇ ਸਾਨੂੰ ਸੀਟ ਨਹੀਂ ਮਿਲੀ। ਹਾਂਜੀ, ਮੈਂ ਆਜ਼ਾਦ ਉਮੀਦਵਾਰ ਵੱਲੋਂ ਆਪਣੇ ਪੇਪਰ ਜਿਹੜੇ ਦਾਖਲ ਕਰਵਾ ਆਈ ਆ, ਕਿਉਂਕਿ ਅਸੀਂ ਵਾਰਡ ਦੇ ਵਿੱਚ ਕੰਮ ਕੀਤਾ ਵਾ, ਅਸੀਂ ਲੋਕਾਂ ਦੇ ਵਿੱਚ ਵਿਚਰਦੇ ਰਹੇ ਆ, ਸਾਨੂੰ ਲੋਕਾਂ ਦਾ ਪੂਰਾ ਸਹਿਯੋਗ ਆ। ਵਾਰਡਾਂ ਵਿੱਚ ਵੇਖੋ ਵੀਰ ਜੀ, ਬਹੁਤ ਜ਼ਿਆਦਾ ਕੰਮ ਹੁੰਦੇ ਆ। ਸੀਵਰੇਜ ਦੇ ਕੰਮ, ਲਾਈਟਾਂ ਦੇ ਕੰਮ ਤੋਂ ਬਿਨਾਂ ਲੋਕਾਂ ਦੇ ਜਿਹੜੇ ਨਿੱਜੀ ਜ਼ਿੰਦਗੀ ਦੀਆਂ ਮੁਸ਼ਕਲਾਂ ਵਾ, ਉਹਨਾਂ ਦੇ ਬੜੇ ਜ਼ਿਆਦਾ ਜ਼ਰੂਰੀ ਕੰਮ ਹੁੰਦੇ ਆ ਜਿਹੜੇ ਕਰਨ ਵਾਲੇ ਹੁੰਦੇ ਆ। ਮੈਂ ਲੋਕਾਂ ਨੂੰ ਅੱਗੇ ਵੀ ਵਿਸ਼ਵਾਸ ਦਵਾਇਆ ਸੀਗਾ ਕਿ ਜਿੱਥੇ ਵੀ ਕਿਸੇ ਨੂੰ ਜਦੋਂ ਵੀ ਲੋੜ ਹੋਊਗੀ, ਸਾਡੇ ਘਰ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿਣਗੇ। ਅਸੀਂ ਹਰ ਇੱਕ ਮਦਦ ਕਰਨ ਲਈ ਲੋਕਾਂ ਦੇ ਤਿਆਰ ਆ, ਪਰ
ਦੇਖੋ ਜੀ, ਜਦੋਂ ਗੱਲ ਇਦਾਂ ਹੋ ਜਾਂਦੀ ਹੈ ਕਿ ਜਦੋਂ ਸਾਰਾ ਕੁਝ ਆਪਾਂ ਆਪਣੇ ਘਰੇ ਹੀ ਖੜਨਾ ਹੋਵੇ ਤੇ ਫਿਰ ਉੱਥੇ ਵਲੰਟੀਅਰ ਜਿਹੜੇ ਉਹ ਨਾਰਾਜ਼ ਹੁੰਦੇ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਮੇਰੇ ਨਾਲ ਹੋਇਆ ਵਾ ਜਾਂ ਹੋਰ ਵਰਕਰਾਂ ਨਾਲ ਹੋਇਆ, ਜਿਨ੍ਹਾਂ ਨੇ ਸਖਤ ਮਿਹਨਤਾਂ ਕੀਤੀਆਂ ਵਾ, ਦਿਨ ਰਾਤ ਇੱਕ ਕੀਤਾ ਵਾ। ਜਦੋਂ 2022 ਦੀ ਇਲੈਕਸ਼ਨ ਲੜੀ ਸੀ ਅਸੀਂ ਤੇ ਬਹੁਤ ਜ਼ਿਆਦਾ ਮਿਹਨਤ ਜਿਹੜੀ ਉਹ ਕਰਨੀ ਪਈ, ਕਿਉਂਕਿ ਅਕਾਲੀ ਕਾਂਗਰਸੀਆਂ ਦੇ ਸਾਹਮਣੇ ਉਦੋਂ ਜਿਹੜਾ ਟਿਕਣਾ ਬਹੁਤ ਔਖਾ ਸੀਗਾ। ਜਿਹੜੀਆਂ ਨੀਤੀਆਂ ਉਹਨਾਂ ਦੀਆਂ ਸੀ, ਉਹੀ ਨੀਤੀਆਂ ਇਹਨਾਂ ਨੇ ਅਪਣਾ ਲਈਆਂ ਆਪਣੇ ਵਾਸਤੇ ਵੀ ਕਿ ਹਾਂ, ਅਸੀਂ ਵੀ ਧੱਕਾ ਕਰਾਂਗੇ, ਅਸੀਂ ਵੀ ਪੇਪਰ ਉਡਾਵਾਂਗੇ, ਅਸੀਂ ਵੀ ਸਾਰਾ ਕੁਝ ਕਰਾਂਗੇ ਤੇ ਅਸੀਂ ਵੀ ਸਿੱਧੇ ਆਪਣੇ ਐਮਸੀ ਬਣਾਵਾਂਗੇ ਜਾਂ ਅਸੀਂ ਸਿੱਧੀਆਂ ਇਲੈਕਸ਼ਨਾਂ ਲੜਾਂਗੇ, ਆਪਣੇ ਘਰ ਹੀ ਮੇਅਰ ਲੈ ਕੇ ਜਾਵਾਂਗੇ, ਆਪਣੇ ਘਰ ਹੀ ਐਮਐਲਏਸ਼ਿਪ ਰੱਖਣੀ ਆ। ਫਿਰ ਜਦੋਂ ਇਹਨਾਂ ਚੀਜ਼ਾਂ ਤੇ ਗੱਲ ਆਉਂਦੀ ਆ ਤਾਂ ਉਦੋਂ ਫਿਰ ਜੇ ਅਸੀਂ ਉਦੋਂ ਡਟ ਸਕਦੇ ਹਾਂ ਵਿਰੋਧੀਆਂ ਅੱਗੇ ਤੇ ਫਿਰ ਹੁਣ ਕਿਉਂ ਨਹੀਂ ਡਟ ਸਕਦੇ? ਹੁਣ ਤੇ ਸਾਡੇ ਆਪਣੇ ਆ। ਬਹੁਤ ਜ਼ਿਆਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਅਸੀਂ ਜਦੋਂ ਅੱਜ ਕਾਗਜ਼ ਦਾਖਲ ਕਰਵਾਉਣ ਵੀ ਗਏ ਆ ਮੈਡਮ ਦੇ, ਤੇ ਉਹਨਾਂ ਨੇ ਸਾਡੇ ਤੋਂ ਕਾਗਜ਼ ਖੋਹਣ ਦੀ ਵੀ ਕੋਸ਼ਿਸ਼ ਕੀਤੀ ਆ। ਫਿਰ ਸਾਡੇ ਤੇ ਉਹਨਾਂ ਨੇ ਹਰਾਸਮੈਂਟ ਕਰਨ ਦਾ ਦਬਾਅ ਪਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਆ। ਫਿਰ ਉਸ ਤੋਂ ਬਾਅਦ ਕਾਫੀ ਗੁੰਡਾਗਰਦੀ ਜਿਹੜੀ ਉੱਥੇ ਵਿਖਾਈ ਗਈ ਆ, ਕਈਆਂ ਦੇ ਕਾਗਜ਼ ਖੋਹੇ ਵੀ ਗਏ ਆ। ਜਿਹੜੀ ਇਹ ਦੁੱਖ ਵਾਲੀ ਗੱਲ ਆ ਕਿ ਅਸੀਂ ਕਹਿੰਦੇ ਹਾਂ, ਜਿਹੜੇ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਇਹ ਗੱਲ ਕਹਿੰਦੇ ਰਹੇ ਹਾਂ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਾਓ, ਤੁਹਾਨੂੰ ਬਹੁਤ ਕੁਝ ਜਿਹੜਾ ਵਾ ਉਹ ਅੱਗੇ ਨਾਲੋਂ ਬਦਲਾਅ ਜਾਪੂਗਾ, ਪਰ ਹੁਣ ਉਹ ਆਪਦੇ ਮੂੰਹੋਂ ਲੋਕੀ ਕਹਿੰਦੇ ਆ ਕਿ ਯਾਰ, ਇਹ ਕੀ ਹੋ ਰਿਹਾ ਵਾ, ਇਹ ਤੁਸੀਂ ਜਿਹੜੀਆਂ ਚੀਜ਼ਾਂ ਕਹਿੰਦੇ ਹੋ ਉਹ ਕਿੱਧਰ ਗਈਆਂ?
ਸਤਿ ਸ਼੍ਰੀ ਅਕਾਲ, KHABAR HUN TAK channel ਨਾਲ ਤੁਸੀਂ ਜੁੜੇ ਹੋ, ਮੈਂ ਕੁਲਦੀਪ ਸੰਦੀਪਾ। ਤਰਨਤਾਰਨ ਨਗਰ ਕੌਂਸਲ ਦਾ ਬਿਗਲ ਵੱਜਣ ਤੋਂ ਬਾਅਦ 25 ਵਾਰਡਾਂ ਦੀ ਚੋਣਾਂ ਵਾਸਤੇ ਹਰੇਕ ਉਮੀਦਵਾਰ ਨੇ ਆਪਣੇ ਆਪਣੇ ਨਾਮਜ਼ਦਗੀ ਪੇਪਰ ਅੱਜ ਦਾਖਲ ਕਰਾਤੇ। ਅੱਜ 20 ਤਰੀਕ ਅਖੀਰਲੀ ਤਰੀਕ ਸੀ, ਜਿੱਥੇ ਤਰਨਤਾਰਨ ਦੇ 25 ਵਾਰਡਾਂ ਦੇ ਆਮ ਆਦਮੀ ਪਾਰਟੀ, ਭਾਜਪਾ, ਕਾਂਗਰਸ ਪਾਰਟੀ ਤੇ ਅਕਾਲੀ ਦਲ ਵੱਲੋਂ ਕਾਗਜ਼ ਦਾਖਲ ਕਰਾਏ ਗਏ ਨੇ। ਸਾਡੇ ਨਾਲ ਇਸ ਟਾਈਮ ਤੇ ਵਾਰਡ No.3 ਤੋਂ ਮੈਡਮ ਜਤਿੰਦਰ ਕੌਰ ਮੌਜੂਦ ਨੇ, ਜਿਨ੍ਹਾਂ ਨੇ ਆਪਣੇ ਆਜ਼ਾਦ ਉਮੀਦਵਾਰ ਵੱਲੋਂ ਆਪਣੀ ਦਾਅਵੇਦਾਰੀ ਪੇਸ਼ ਕਰਦੇ ਹੋਏ ਕਾਗਜ਼ ਦਾਖਲ ਕਰਾਏ ਨੇ। ਦੱਸ ਦਈਏ ਵੀ ਇਸੇ ਵਾਰਡ ਤੋਂ ਤਰਨਤਾਰਨ ਦੇ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੀ ਪਤਨੀ ਵੱਲੋਂ ਵੀ ਕਾਗਜ਼ ਦਾਖਲ ਕਰਾਏ ਨੇ। ਆਓ ਗੱਲਬਾਤ ਕਰਦੇ ਹਾਂ, ਕਿਉਂਕਿ ਲੰਬੇ ਸਮੇਂ ਤੋਂ ਮੈਡਮ ਜਤਿੰਦਰ ਕੌਰ ਅਤੇ ਉਹਨਾਂ ਦੇ ਪਤੀ ਯਾਦਵਿੰਦਰ ਸਿੰਘ, ਜਿਹੜੇ ਕਿ ਉੱਘੇ ਸਮਾਜ ਸੇਵੀ ਨੇ ਅਤੇ ਪਿਛਲੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਨਾਲ, ਸਰਕਾਰ ਨਾਲ ਜੁੜੇ ਤੇ ਵਰਕਰ ਨੇ, ਵਲੰਟੀਅਰ ਨੇ, ਜਿਨ੍ਹਾਂ ਨੇ ਬਹੁਤ ਸੰਘਰਸ਼ ਕੀਤਾ ਸੀ ਜਦੋਂ ਇਹ ਆਮ ਆਦਮੀ ਪਾਰਟੀ ਹੋਂਦ ਵਿੱਚ ਨਹੀਂ ਆਈ ਸੀ। ਇਸ ਤਰਨਤਾਰਨ ਵਿੱਚ ਇਹਨਾਂ ਨੇ ਬੜਾ ਵੱਡਾ ਯੋਗਦਾਨ ਪਾਇਆ ਵਾ ਆਮ ਆਦਮੀ ਪਾਰਟੀ ਲਈ। ਤੇ ਆਓ ਗੱਲਬਾਤ ਕਰਦੇ ਹਾਂ ਵੀ ਆਖਰ ਕੀ ਗੱਲ ਹੈ ਕਿ ਇੰਨਾ ਲੰਮਾ ਸਮਾਂ ਬੀਤਣ ਤੋਂ ਬਾਅਦ ਵੀ, ਇੰਨਾ ਲੰਮਾ ਸਮਾਂ ਸੰਘਰਸ਼ ਕਰਨ ਤੋਂ ਬਾਅਦ ਵੀ ਇਹਨਾਂ ਨੂੰ ਇਸ 3 ਨੰਬਰ ਵਾਰਡ ਤੋਂ ਟਿਕਟ ਨਹੀਂ ਮਿਲੀ। ਭੈਣ ਜੀ, ਕੀ ਨਾਂ ਤੁਹਾਡਾ ਤੇ ਕੀ ਦੱਸੋ ਵੀ ਇਹ ਕਿੰਨਾ ਲੰਮਾ ਸਮਾਂ ਹੋ ਗਿਆ ਤੁਹਾਨੂੰ ਇਸ ਵਾਰਡ ਤੇ ਕੰਮ ਕਰਦਿਆਂ ਆਮ ਆਦਮੀ ਪਾਰਟੀ ਤੋਂ? ਅੱਜ ਤੁਸੀਂ ਟਿਕਟ ਵਾਸਤੇ ਦਾਅਵੇਦਾਰੀ ਕੀਤੀ ਸੀ, ਤੁਹਾਨੂੰ ਆਮ ਆਦਮੀ ਪਾਰਟੀ ਟਿਕਟ ਕਿਉਂ ਨਹੀਂ ਮਿਲੀ? ਛੱਡ ਦਿਓ, ਉੱਦਾਂ ਗੱਲ।
ਮੇਰਾ ਨਾਮ ਜਤਿੰਦਰ ਕੌਰ ਆ। ਮੈਂ ਆਮ ਆਦਮੀ ਪਾਰਟੀ ਲਈ ਪਿਛਲੇ 5 ਸਾਲਾਂ ਤੋਂ ਕੰਮ ਕਰ ਰਹੀ ਹਾਂ। ਮੈਂ ਇਹ ਸਿਰਫ ਆਪਣੀ ਵਾਰਡ ਤੋਂ ਹੀ ਨਹੀਂ, ਐਮਐਲਏ ਦੀ ਇਲੈਕਸ਼ਨ ਦੇ ਦੌਰਾਨ ਮੈਂ ਪਿੰਡਾਂ ਦੇ ਵਿੱਚ ਵੀ, ਹਰ ਸ਼ਹਿਰ ਦੇ ਹਰ ਵਾਰਡ ਦੇ ਵਿੱਚ ਜਾ ਕੇ ਮੈਂ ਤੇ ਮੇਰੇ ਪਤੀ ਨੇ ਬਹੁਤ ਜ਼ਿਆਦਾ ਸਖਤ ਮਿਹਨਤ ਕੀਤੀ ਸੀਗੀ। ਮੈਨੂੰ ਤੇ ਮੇਰੇ ਪਤੀ ਨੂੰ ਪੂਰੀ ਆਸ ਸੀਗੀ ਕਿ ਸਾਨੂੰ ਪਾਰਟੀ ਵੱਲੋਂ ਐਮਸੀ ਦੀ ਇਲੈਕਸ਼ਨ ਦੇ ਵਿੱਚ ਟਿਕਟ ਦਿੱਤੀ ਜਾਊਗੀ, ਪਰ ਪਾਰਟੀ ਨੇ ਮੌਜੂਦਾ ਐਮਐਲਏ ਸਰਦਾਰ ਕਸ਼ਮੀਰ ਸਿੰਘ ਸੋਹਲ ਦੇ ਜਿਹੜੇ ਪਤਨੀ ਆ ਨਵਜੋਤ ਕੌਰ ਹੁੰਦਲ, ਉਹਨਾਂ ਨੂੰ ਟਿਕਟ ਦੇ ਦਿੱਤੀ ਆ।
ਜੀ, ਕੀ ਕਿਹਾ ਗਿਆ ਸੀ ਤੁਹਾਨੂੰ? ਅਸੀਂ ਦੇਖਿਆ ਵੀ ਤੁਸੀਂ ਦਫ਼ਤਰ ਵੀ ਗਏ ਸੀ, ਤੁਸੀਂ ਕਾਫੀ ਸਮਾਂ ਉੱਥੇ ਬੈਠਦੇ ਵੀ ਰਹੇ, ਵੀ ਤੁਹਾਨੂੰ ਗੱਲਬਾਤ ਵੀ ਕੀਤੀ ਵੀ ਤੁਸੀਂ ਲਾਈਨ ਵਿੱਚ ਹੈਗੇ ਹੋ, ਕੋਈ ਗੱਲ ਨਹੀਂ, ਤੁਹਾਨੂੰ ਟਿਕਟ ਮਿਲੇਗੀ। ਆਖਰ ਕਾਰਨ ਕੀ ਹੈ ਜਿਹੜੀ ਤੁਹਾਨੂੰ ਟਿਕਟ ਨਾ ਮਿਲਣ ਦਾ?
ਵੇਖੋ ਜੀ, ਇਹ ਤੇ ਅੰਦਰੂਨੀ ਗੱਲਾਂ ਵਾ, ਇਹ ਤੇ ਹੁਣ ਪਾਰਟੀ ਨੂੰ ਹੀ, ਪਾਰਟੀ ਦੱਸ ਸਕਦੀ ਆ। ਸਾਨੂੰ ਤੇ ਸੰਗਠਨ ਵੱਲੋਂ ਵੀ ਪੂਰਾ ਸਹਿਯੋਗ ਸੀਗਾ। ਹਰ ਕੋਈ ਜਿਹੜੇ ਜਿੰਨੇ ਵੀ ਵਲੰਟੀਅਰ ਸੀਗੇ ਪੁਰਾਣੇ, ਹਰ ਇੱਕ ਦਾ ਇਹੀ ਸਹਿਯੋਗ ਸੀਗਾ, ਹਰ ਇੱਕ ਦੀ ਇਹੀ ਆਸ ਸੀਗੀ ਕਿ ਅਸੀਂ ਇਸ ਸੀਟ ਲਈ ਰਿਜ਼ਰਵ ਕਰਦੇ ਹਾਂ, ਸਾਨੂੰ ਇਸ ਸੀਟ ਤੇ ਸਾਡਾ ਪੂਰਾ ਹੱਕ ਆ। ਪਰ ਵੇਖੋ, ਹੁਣ ਮੌਜੂਦਾ ਐਮਐਲਏ ਆ, ਉਹਨਾਂ ਨੇ ਆਪਣੀ ਤਾਕਤ ਵਿਖਾ ਦਿੱਤੀ ਆ। ਇਸ ਕਰਕੇ ਸਾਨੂੰ ਤੇ ਇਹੀ ਆ ਵੀ ਉਹਨਾਂ ਕਰਕੇ ਸਾਨੂੰ ਸੀਟ ਨਹੀਂ ਮਿਲੀ।
ਹੁਣ ਤੁਸੀਂ ਫਿਰ ਆਜ਼ਾਦ ਪਾਰਟੀ ਵੱਲੋਂ ਆਪਣੇ ਨਾਮਜ਼ਦਗੀ ਪੇਪਰ ਦਾਖਲ ਕਰਾਏ ਨੇ?
ਹਾਂਜੀ, ਮੈਂ ਆਜ਼ਾਦ ਉਮੀਦਵਾਰ ਵੱਲੋਂ ਆਪਣੇ ਪੇਪਰ ਜਿਹੜੇ ਦਾਖਲ ਕਰਵਾ ਆਈ ਹਾਂ, ਕਿਉਂਕਿ ਅਸੀਂ ਵਾਰਡ ਦੇ ਵਿੱਚ ਕੰਮ ਕੀਤਾ ਵਾ, ਅਸੀਂ ਲੋਕਾਂ ਦੇ ਵਿੱਚ ਵਿਚਰਦੇ ਰਹੇ ਹਾਂ, ਸਾਨੂੰ ਲੋਕਾਂ ਦਾ ਪੂਰਾ ਸਹਿਯੋਗ ਆ।
ਹੁਣ ਤੁਸੀਂ ਅਗਰ ਇਸ ਇਲੈਕਸ਼ਨ 'ਚ ਖਲੋਂਦੇ ਹੋ, ਤੁਹਾਨੂੰ ਨਾਮਜ਼ਦਗੀ ਮਿਲ ਜਾਂਦੀ ਆ, ਤੇ ਤੁਸੀਂ ਕਿਹੜੇ ਕਿਹੜੇ ਕੰਮ ਹੈਗੇ ਜਿਹੜੇ ਇਸ ਵਾਰਡ ਦੇ ਰਿਲੇਟਡ ਜਿਹੜੇ ਕਰਨ ਵਾਲੇ?
ਵਾਰਡਾਂ ਵਿੱਚ ਵੇਖੋ ਵੀਰ ਜੀ, ਬਹੁਤ ਜ਼ਿਆਦਾ ਕੰਮ ਹੁੰਦੇ ਆ। ਸੀਵਰੇਜ ਦੇ ਕੰਮ, ਲਾਈਟਾਂ ਦੇ ਕੰਮ ਤੋਂ ਬਿਨਾਂ ਲੋਕਾਂ ਦੇ ਜਿਹੜੇ ਨਿੱਜੀ ਜ਼ਿੰਦਗੀ ਦੀਆਂ ਮੁਸ਼ਕਲਾਂ ਵਾ, ਉਹਨਾਂ ਦੇ ਬੜੇ ਜ਼ਿਆਦਾ ਜ਼ਰੂਰੀ ਕੰਮ ਹੁੰਦੇ ਆ ਜਿਹੜੇ ਕਰਨ ਵਾਲੇ ਹੁੰਦੇ ਆ। ਮੈਂ ਲੋਕਾਂ ਨੂੰ ਅੱਗੇ ਵੀ ਵਿਸ਼ਵਾਸ ਦਿਵਾਇਆ ਸੀਗਾ ਕਿ ਜਿੱਥੇ ਵੀ ਕਿਸੇ ਨੂੰ ਜਦੋਂ ਵੀ ਲੋੜ ਹੋਊਗੀ, ਸਾਡੇ ਘਰ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿਣਗੇ। ਅਸੀਂ ਹਰ ਇੱਕ ਮਦਦ ਕਰਨ ਲਈ ਲੋਕਾਂ ਦੇ ਤਿਆਰ ਆ, ਪਰ ਸਾਨੂੰ ਐਮਐਲਏ ਸਾਹਿਬ ਵੱਲੋਂ ਸਪੋਰਟ ਹੀ ਨਹੀਂ ਮਿਲੀ। ਜਿਉਂ ਤੋਂ ਉਹ ਜਿੱਤੇ ਆ, ਸਾਨੂੰ ਪਛਾਂਹ ਕਰ ਦਿੱਤਾ ਗਿਆ। ਜਦੋਂ ਸਾਡੇ ਕੋਲ ਕੋਈ ਪਾਵਰ ਹੀ ਨਹੀਂ ਰਹੀ, ਇਸ ਕਰਕੇ ਅਸੀਂ ਲੋਕਾਂ ਦੀ ਮਦਦ ਕਰ ਹੀ ਨਹੀਂ ਸਕੇ। ਮੈਂ ਇਹੀ ਚਾਹੁੰਦੀ ਹਾਂ, ਜੇਕਰ ਮੈਨੂੰ ਮੌਕਾ ਹੁਣ ਮਿਲੂਗਾ ਤੇ ਮੈਂ ਜਿੱਥੇ ਵੀ ਜਿਸ ਬੰਦੇ ਨੂੰ ਵੀ ਲੋੜ ਹੋਊਗੀ, ਜੇ ਵਿਕਾਸ ਵੱਲੋਂ, ਆਪਣੇ ਨਿੱਜੀ ਮੁਸ਼ਕਲਾਂ ਵੱਲੋਂ, ਮੈਂ ਹਰ ਜਗ੍ਹਾ ਤੇ ਹਰ ਥਾਂ ਤੇ ਖੜੀ ਹੋਵਾਂਗੀ।
ਪਾਰਟੀ ਦੇ ਆਪਣਾ ਸੋਹਲ ਸਾਹਿਬ ਵੱਲੋਂ ਮਤਲਬ ਇਹੋ ਕਿਹਾ ਗਿਆ ਸੀ ਵੀ ਜਿਹੜੇ ਸਾਡੇ ਪੁਰਾਣੇ ਵਰਕਰ ਆ, ਉਹਨਾਂ ਨੂੰ ਮੌਕਾ ਦਿੱਤਾ ਜਾਊਗਾ, ਫਿਰ ਤੁਹਾਨੂੰ ਮੌਕਾ ਕਿਉਂ ਨਹੀਂ ਮਿਲਿਆ?
ਮੇਰੇ ਤੋਂ ਇਲਾਵਾ ਪਾਰਟੀ ਦੇ ਹੋਰ ਵੀ ਬਹੁਤ ਸਾਰੇ ਵਲੰਟੀਅਰ ਆ ਜਿਨ੍ਹਾਂ ਨੇ ਬਹੁਤ ਸਖਤ ਮਿਹਨਤ ਕੀਤੀ ਆ, ਪਰ ਉਹਨਾਂ ਨੂੰ ਬੜਿਆਂ ਜਾਣਿਆਂ ਨੂੰ ਪਛਾਂਹ ਕਰਕੇ ਕੁਝ ਇਹੋ ਜਿਹੇ ਚਿਹਰੇ ਅੱਗੇ ਲੈ ਕੇ ਆਂਦੇ ਆ ਜਿਨ੍ਹਾਂ ਦਾ ਪਾਰਟੀ ਨੂੰ ਖੜ੍ਹੇ ਕਰਨ ਦੇ ਵਿੱਚ ਬਹੁਤਾ ਰੋਲ ਹੈਗਾ ਵੀ ਨਹੀਂ ਆ।
ਕੀ ਲੱਗਦਾ ਜਿਹੜੀ ਹੁਣ ਨਗਰ ਕੌਂਸਲ ਚੋਣਾਂ ਹੋਣੀਆਂ ਵਾ, ਕਿਉਂਕਿ ਬਹੁਤ ਸਾਰੇ ਜਿਹੜੇ ਵਰਕਰ ਆ, ਜਿਹੜੇ ਵਲੰਟੀਅਰ ਆ, ਉਹਨਾਂ ਨੂੰ ਟਿਕਟਾਂ ਨਹੀਂ ਮਿਲੀਆਂ, ਕੀ ਲੱਗਦਾ ਇਸ ਆਮ ਆਦਮੀ ਪਾਰਟੀ ਨੂੰ ਇਹਨਾਂ ਦਾ ਵਿਰੋਧਤਾ ਝੱਲਣੀ ਪਊਗੀ ਹੁਣ?
ਹਾਂਜੀ, ਬਹੁਤ ਸਾਰੇ ਵਲੰਟੀਅਰ ਆ ਜਿਨ੍ਹਾਂ ਨੇ ਸਖਤ ਮਿਹਨਤ ਕੀਤੀ ਹੈ, ਜਿਹੜੇ ਇਸ ਐਮਸੀ ਦੀਆਂ ਇਲੈਕਸ਼ਨ ਲਈ ਦਾਅਵੇਦਾਰ ਵੀ ਸੀਗੇ, ਉਹ ਸਾਰੇ ਆਪਣੀ ਨਾਰਾਜ਼ਗੀ ਪ੍ਰਗਟ ਕਰਨ ਡਏ ਆ। ਇਸ ਚੀਜ਼ ਦਾ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਘਾਟਾ ਪਊਗਾ।
ਜਿਸ ਤਰ੍ਹਾਂ ਤਰਨ ਤਾਰਨ 'ਚ ਬਹੁਤ ਸਾਰੇ ਕੰਮ ਹੈਗੇ ਆ, ਪਿਛਲੇ ਲੰਬੇ ਸਮੇਂ ਤੋਂ ਨਹੀਂ ਹੋਏ, ਤੁਸੀਂ ਹੁਣ ਤਾਂ ਕਿਹੜੇ ਮੁੱਦੇ ਕਿਹੜੇ ਹੋਣਗੇ ਤੁਹਾਡੇ ਜ਼ਿਆਦਾ ਮੇਨ ਜਿਹੜੇ ਜਿੱਥੇ ਤੁਸੀਂ ਆਪਣਾ ਇਲੈਕਸ਼ਨ ਲੜੋਗੇ?
ਸਾਡੇ ਮੁੱਦੇ ਇਹੀ ਹੈ ਕਿ ਵਿਕਾਸ ਹੋਣਾ ਚਾਹੀਦਾ, ਸ਼ਹਿਰ ਦਾ ਸੁੰਦਰੀਕਰਨ ਹੋਣਾ ਚਾਹੀਦਾ ਵਾ, ਸ਼ਹਿਰ 'ਚ ਜਿਸ ਵੀ ਚੀਜ਼ ਦੀ ਜ਼ਰੂਰਤ ਆ, ਉਹ ਸਾਰੇ ਕੰਮ ਹੋਣੇ ਚਾਹੀਦੇ ਆ।
ਤੇ ਪਿਛਲੇ ਲੰਬੇ, ਗੱਲ ਕੀਤੀ ਜਾਵੇ, 3 ਤੋਂ 2.5-3 ਸਾਲ ਹੋ ਗਏ ਆ ਇਸ ਪਾਰਟੀ ਨੂੰ ਹੋਂਦ ਵਿੱਚ ਆਇਆਂ ਨੂੰ, ਕੀ ਤੁਹਾਡੇ ਵਾਰਡ ਦੇ ਕੰਮ ਜਿਹੜੇ ਰੁਕੇ ਪਏ ਅਜੇ ਵੀ?
ਹਾਂਜੀ, ਜੇ ਕੋਈ ਵੀ ਕੰਮ ਸੀਗਾ ਸਾਡੀ ਵਾਰਡ ਦਾ ਤੇ ਨਹੀਂ ਹੋਇਆ। ਸਾਡੀ ਵਾਰਡ ਤੋਂ ਬਿਨਾਂ ਵੀ ਸ਼ਹਿਰ ਦੇ ਵਿੱਚ ਬਹੁਤ ਸਾਰੇ ਵਾਰਡਾਂ ਵਾ ਜਿਨ੍ਹਾਂ 'ਚ ਕੰਮ ਨਹੀਂ ਹੋਏ।
ਇਹ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਭੈਣ ਜੀ, ਇਹ ਬਹੁਤ ਸਾਰੇ ਜਿਹੜੇ ਲੋਕ ਹੈਗੇ ਜਿਹੜੇ ਆਮ ਆਦਮੀ ਪਾਰਟੀ ਜਾਂ ਦੂਜੇ ਆਜ਼ਾਦ ਉਮੀਦਵਾਰ ਜਾਂ ਬੀਜੇਪੀ ਜਾਂ ਕਾਂਗਰਸ ਪਾਰਟੀ, ਉਹਨਾਂ ਨੂੰ ਇਹ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਵੀ ਜਿਹੜੀ ਨਗਰ ਕੌਂਸਲ ਆ, ਉਹਦੇ ਵਿੱਚ ਕੋਈ ਨੋ ਡਿਊ ਸਰਟੀਫਿਕੇਟ ਨਹੀਂ ਮਿਲੇ ਜਾਂ ਕਿਸੇ ਨੂੰ ਕੋਈ ਟੈਕਸ, ਹਾਊਸ ਟੈਕਸ ਜਿਹੜੇ ਸਰਟੀਫਿਕੇਟ ਨਹੀਂ ਮਿਲੇ ਵੀ ਅਸੀਂ ਇਹ ਇਲੈਕਸ਼ਨ ਲੜਨੀ ਆ। ਤੁਹਾਡਾ ਵੀ ਕੋਈ ਦਿੱਕਤ ਦਾ ਸਾਹਮਣਾ ਕਰਨਾ ਪਿਆ ਇਹੋ ਜਿਹੀ ਦਾ?
ਹਾਂਜੀ, ਸਾਨੂੰ ਵੀ ਐਨਓਸੀ ਜਾਂ ਹੋਰ ਕਈ ਜਿਹੜੇ ਪੇਪਰ ਰੈਡੀ ਕਰਨੇ ਸੀਗੇ, ਉਹਦੇ ਵਿੱਚ ਮੌਜੂਦਾ ਜਿਹੜੇ ਆਫੀਸਰ ਸੀਗੇ, ਉਹ ਟਾਈਮ ਤੇ ਮਿਲਦੇ ਹੀ ਨਹੀਂ ਸੀਗੇ। ਸਾਰੇ ਲੋਕਾਂ ਨੂੰ, ਇਕੱਲੇ ਮੈਂ ਹੀ ਨਹੀਂ, ਬਾਕੀ ਵਲੰਟੀਅਰਸ ਨੂੰ ਜਾਂ ਹੋਰ ਵੀ ਸ਼ਹਿਰ ਵਾਸੀਆਂ ਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ। ਜਦੋਂ ਆਪਾਂ ਪਾਰਟੀ ਲਈ ਤੁਰੇ ਸੀਗੇ, ਉਦੋਂ ਹਮੇਸ਼ਾ ਇਹ ਕਿਹਾ ਜਾਂਦਾ ਸੀਗਾ ਕਿ ਕਿਸੇ ਵੀ ਆਮ ਬੰਦੇ ਨੂੰ ਕੋਈ ਵੀ ਕੰਮ ਲਈ ਮੁਸ਼ਕਲ ਨਹੀਂ ਆਊਗੀ, ਪਰ ਇਹ ਕੁਝ ਵੀ ਨਹੀਂ ਹੋਇਆ ਇਸ ਪਾਰਟੀ ਲਈ।
ਤਾਂ ਸਾਡੇ ਨਾਲ ਜਤਿੰਦਰ ਭੈਣ ਜੀ ਦੇ ਪਤੀ ਵੀ ਨਾਲ ਮੌਜੂਦ ਨੇ, ਸਰਦਾਰ ਯਾਦਵਿੰਦਰ ਸਿੰਘ, ਜੋ ਕਿ ਬੜੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਲਈ ਸੰਘਰਸ਼ ਕਰਦੇ ਪਏ ਸੀ, ਜਿਨ੍ਹਾਂ ਨੇ ਸੰਘਰਸ਼ ਕਰਨ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਜਿੱਤ ਵੀ ਦਵਾਈ ਆ। ਤਾਂ ਅਸੀਂ ਉਹਨਾਂ ਵੀ ਗੱਲਬਾਤ ਕਰਾਂਗੇ। ਯਾਦਵਿੰਦਰ ਭਾਜੀ, ਕੀ ਕਹਿਣਾ ਚਾਹੋਗੇ? ਲੰਮਾ ਸਮਾਂ ਤੁਸੀਂ ਆਮ ਆਦਮੀ ਪਾਰਟੀ ਜੁੜੇ ਹੋ, ਤੁਹਾਡੇ ਕੋਲ ਅਹੁਦਾ ਵੀ ਆ, ਹੁਣ ਤੁਹਾਨੂੰ ਇਹ ਦੱਸ ਵੀ ਤੁਹਾਡੇ ਕੋਲ ਅਹੁਦਾ ਕਿਹੜਾ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਕੁਲਦੀਪ ਭਾਜੀ। ਆਪਣੇ ਮੇਰੇ ਕੋਲੇ ਨਾ ਜੀ ਆਮ ਆਦਮੀ ਪਾਰਟੀ ਦਾ ਪੰਜਾਬ ਐਜੂਕੇਸ਼ਨ ਵਿਕਾਸ ਬੋਰਡ ਦਾ ਅਹੁਦਾ ਆ ਤੇ ਪੰਜਾਬ ਤਰਨਤਾਰਨ ਦਾ ਮੈਂ ਬਲਾਕ ਪ੍ਰਧਾਨ ਵੀ ਹਾਂ ਜੀ ਤੇ ਜ਼ਿਲ੍ਹੇ ਦਾ ਮੈਂ ਯੂਥ ਜਨਰਲ ਸਕੱਤਰ ਵੀ ਹਾਂ ਜੀ।
ਤੇ ਤੁਸੀਂ ਹੁਣ ਆਪਣੀ ਪਤਨੀ ਦਾਅਵੇਦਾਰੀ ਪੇਸ਼ ਕੀਤੀ ਸੀ 3 ਨੰਬਰ ਵਾਰਡ ਤੋਂ, ਕੀ ਹੋਇਆ? ਮਤਲਬ ਬੜਾ ਲੰਮਾ ਸਮਾਂ ਤੁਸੀਂ ਕੱਲ੍ਹ ਹੀ ਬੈਠੇ ਵੇਖਿਆ ਵੀ ਪਰਸੋਂ ਦੀ ਸਾਰੀ ਰਾਤ ਬੈਠੇ ਰਹੇ, 9 ਵਜੇ ਤੱਕ ਬੈਠੇ ਰਹੇ, ਕੀ ਆਖਰ ਪੰਗਾ ਕਿੱਥੇ ਪੈ ਗਿਆ ਜੀ ਟਿਕਟ ਨਹੀਂ ਮਿਲੀ ਇਹਨਾਂ ਨੂੰ?
ਦੇਖੋ ਜੀ, ਜਦੋਂ ਗੱਲ ਇਦਾਂ ਹੋ ਜਾਂਦੀ ਹੈ ਕਿ ਜਦੋਂ ਸਾਰਾ ਕੁਝ ਆਪਾਂ ਆਪਣੇ ਘਰੇ ਹੀ ਖੜਨਾ ਹੋਵੇ ਤੇ ਫਿਰ ਉੱਥੇ ਵਲੰਟੀਅਰ ਜਿਹੜੇ ਉਹ ਨਾਰਾਜ਼ ਹੁੰਦੇ ਆਉਂਦੇ ਆ ਤੇ ਹੁੰਦੇ ਰਹਿੰਦੇ ਵੀ ਆ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਮੇਰੇ ਨਾਲ ਹੋਇਆ ਵਾ ਜਾਂ ਹੋਰ ਵਰਕਰਾਂ ਨਾਲ ਹੋਇਆ ਜਿਨ੍ਹਾਂ ਨੇ ਸਖਤ ਮਿਹਨਤਾਂ ਕੀਤੀਆਂ ਵਾ, ਦਿਨ ਰਾਤ ਇੱਕ ਕੀਤਾ ਵਾ। ਜਦੋਂ 2022 ਦੀ ਇਲੈਕਸ਼ਨ ਲੜੀ ਸੀ ਅਸੀਂ ਤੇ ਬਹੁਤ ਜ਼ਿਆਦਾ ਮਿਹਨਤ ਜਿਹੜੀ ਉਹ ਕਰਨੀ ਪਈ, ਕਿਉਂਕਿ ਅਕਾਲੀ ਕਾਂਗਰਸੀਆਂ ਦੇ ਸਾਹਮਣੇ ਉਦੋਂ ਜਿਹੜਾ ਟਿਕਣਾ ਬਹੁਤ ਔਖਾ ਸੀਗਾ, ਪਰ ਫਿਰ ਵੀ ਲੋਕਾਂ ਨੇ ਆਪਣੇ ਆਪ ਧਾਅ ਤੇ ਲਾ ਕੇ ਤੇ ਇਸ ਚੀਜ਼ ਨੂੰ ਅਪਣਾਇਆ ਕਿ ਨਹੀਂ, ਆਮ ਆਦਮੀ ਪਾਰਟੀ ਆਉਣੀ ਚਾਹੀਦੀ ਆ ਤਾਂ ਕਿ ਸਾਡਾ ਵਿਕਾਸ ਹੋਵੇ, ਆਮ ਬੰਦਿਆਂ ਦੀਆਂ ਗੱਲਾਂ ਕੀਤੀਆਂ ਜਾਣ, ਆਮ ਲੋਕਾਂ ਦੀਆਂ ਗੱਲਾਂ ਕੀਤੀਆਂ ਜਾਣ। ਪਰ ਉਸ ਤੋਂ ਸਾਰਾ ਕੁਝ ਉਲਟ ਹੋਇਆ। ਕਿਉਂ ਉਲਟ ਹੋਇਆ? ਕਿਉਂਕਿ ਜਿਹੜੀਆਂ ਨੀਤੀਆਂ ਉਹਨਾਂ ਦੀਆਂ ਸੀ, ਉਹੀ ਨੀਤੀਆਂ ਇਹਨਾਂ ਨੇ ਅਪਣਾ ਲਈਆਂ ਆਪਣੇ ਵਾਸਤੇ ਵੀ ਕਿ ਹਾਂ, ਅਸੀਂ ਵੀ ਧੱਕਾ ਕਰਾਂਗੇ, ਅਸੀਂ ਵੀ ਪੇਪਰ ਉਡਾਵਾਂਗੇ, ਅਸੀਂ ਵੀ ਸਾਰਾ ਕੁਝ ਕਰਾਂਗੇ ਤੇ ਅਸੀਂ ਵੀ ਸਿੱਧੇ ਆਪਣੇ ਐਮਸੀ ਬਣਾਵਾਂਗੇ ਜਾਂ ਅਸੀਂ ਸਿੱਧੀਆਂ ਇਲੈਕਸ਼ਨਾਂ ਲੜਾਂਗੇ, ਆਪਣੇ ਘਰ ਹੀ ਮੇਅਰ ਲੈ ਕੇ ਜਾਵਾਂਗੇ, ਆਪਣੇ ਘਰ ਹੀ ਐਮਐਲਏ ਸ਼ਿਪ ਰੱਖਣੀ ਆ। ਫਿਰ ਜਦੋਂ ਇਹਨਾਂ ਚੀਜ਼ਾਂ ਤੇ ਗੱਲ ਆਉਂਦੀ ਆ ਤਾਂ ਉਦੋਂ ਫਿਰ ਜੇ ਅਸੀਂ ਉਦੋਂ ਡਟ ਸਕਦੇ ਹਾਂ ਵਿਰੋਧੀਆਂ ਅੱਗੇ ਤੇ ਫਿਰ ਹੁਣ ਕਿਉਂ ਨਹੀਂ ਡਟ ਸਕਦੇ? ਹੁਣ ਤੇ ਸਾਡੇ ਆਪਣੇ ਆ, ਅਸੀਂ ਡਟੇ ਆ। ਇਸ ਕਰਕੇ ਮੈਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਅਸੀਂ ਜਦੋਂ ਅੱਜ ਕਾਗਜ਼ ਦਾਖਲ ਕਰਵਾਉਣ ਵੀ ਗਏ ਆ ਮੈਡਮ ਦੇ, ਤੇ ਉਹਨਾਂ ਨੇ ਸਾਡੇ ਤੋਂ ਕਾਗਜ਼ ਖੋਹਣ ਦੀ ਵੀ ਕੋਸ਼ਿਸ਼ ਕੀਤੀ ਆ। ਫਿਰ ਸਾਡੇ ਤੇ ਉਹਨਾਂ ਨੇ ਹਰਾਸਮੈਂਟ ਕਰਨ ਦਾ ਦਬਾਅ ਪਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਆ। ਫਿਰ ਉਸ ਤੋਂ ਬਾਅਦ ਕਾਫੀ ਗੁੰਡਾਗਰਦੀ ਜਿਹੜੀ ਉੱਥੇ ਵਿਖਾਈ ਗਈ ਆ, ਕਈਆਂ ਦੇ ਕਾਗਜ਼ ਖੋਹੇ ਵੀ ਗਏ ਆ। ਚਲੋ ਸਾਡੇ ਨਾਲ ਸਾਨੂੰ ਹਾਈ ਕੋਰਟ ਤੋਂ ਜਿਹੜੀਆਂ ਡਾਇਰੈਕਸ਼ਨਾਂ ਮਿਲੀਆਂ ਸੀਗੀਆਂ, ਉਹਦੇ ਅਧੀਨ ਸਾਡੀ ਵੀਡੀਓਗ੍ਰਾਫੀ ਰਾਹੀਂ ਜਿਹੜੀ ਉਹ ਸਾਰਾ ਸਾਡੀ ਫਾਈਲ ਜਿਹੜੀ ਉਹ ਸਬਮਿਟ ਕੀਤੀ ਗਈ ਆ। ਇਸ ਕਰਕੇ ਬੜੇ ਹੀ ਜਿਹੜੀ ਇਹ ਦੁੱਖ ਵਾਲੀ ਗੱਲ ਹੈ ਕਿ ਅਸੀਂ ਕਹਿੰਦੇ ਹਾਂ, ਜਿਹੜੇ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਇਹ ਗੱਲ ਕਹਿੰਦੇ ਰਹੇ ਹਾਂ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਾਓ, ਤੁਹਾਨੂੰ ਬਹੁਤ ਕੁਝ ਜਿਹੜਾ ਵਾ ਉਹ ਅੱਗੇ ਨਾਲੋਂ ਬਦਲਾਅ ਜਾਪੂਗਾ, ਪਰ ਹੁਣ ਉਹ ਆਪਦੇ ਮੂੰਹੋਂ ਲੋਕੀ ਕਹਿੰਦੇ ਆ ਕਿ ਯਾਰ ਇਹ ਕੀ ਹੋ ਰਿਹਾ ਵਾ, ਇਹ ਤੁਸੀਂ ਜਿਹੜੀਆਂ ਚੀਜ਼ਾਂ ਕਹਿੰਦੇ ਹੋ ਉਹ ਕਿੱਧਰ ਗਈਆਂ? ਪਰ ਉੱਥੇ ਸਾਨੂੰ ਵੀ ਨਮੋਸ਼ੀ ਆਉਂਦੀ ਹੈ। ਪਰ ਜਦੋਂ ਅਸੀਂ ਅੱਜ ਮੈਡਮ ਨੂੰ ਇੰਡੀਪੈਂਡੈਂਟ ਜਿਹੜਾ ਵਾ ਉਹ ਅਸੀਂ ਖਿਲਾਰ ਕੇ ਤੇ ਸੋਹਲ ਸਾਹਿਬ ਦੇ ਜਿਹੜੇ ਵਾਈਫ ਖੜੇ ਨੇ ਉਹਨਾਂ ਦੇ ਬਰਾਬਰ ਅਸੀਂ ਜਿਹੜਾ ਵਾ ਟਿਕਟ ਲੜਾਂਗੇ। ਉਸ ਤੋਂ ਬਾਅਦ ਜਿਹੜਾ ਲੋਕਾਂ ਦਾ ਫਤਵਾ ਹੋਊਗਾ, ਜੇ ਲੋਕੀ ਸਾਨੂੰ ਪਿਆਰ ਕਰਦੇ ਹੋਣਗੇ ਤੇ ਫਿਰ ਸਾਡੇ ਨਾਲ ਖੜਨਗੇ, ਤੇ ਜੇ ਲੋਕਾਂ ਦੇ ਮਨਾਂ 'ਚ ਇਹੋ ਹੀ ਆ ਵੀ ਧੱਕਾ ਹੀ ਚੱਲਣਾ ਵਾ ਤੇ ਫਿਰ ਉਹ ਤਾਂ ਚੱਲਣ ਹੀ ਦਿਆ ਵਾ, ਫਿਰ ਇਸ ਤਰ੍ਹਾਂ ਹੀ ਚੱਲਦਾ ਰਹੂਗਾ। ਕਮੇਟੀ ਘਰ ਤੁਸੀਂ ਵੇਖਿਆ ਹੀ ਆ ਕਿੱਡਾ ਬੁਰਾ ਹਾਲ ਆ।
ਕੋਈ ਅਫਸਰ ਟਾਈਮ ਤੇ ਨਹੀਂ ਬਹਿੰਦਾ ਵੀ। ਤੁਸੀਂ ਜਾ ਕੇ ਵੇਖੋ, ਬਸ ਆਨਾਕਾਨੀ ਕਰਕੇ ਕੋਈ ਇੱਧਰ ਨੂੰ ਨਿਕਲ ਜਾਂਦਾ, ਕੋਈ ਇੱਧਰ ਨੂੰ ਨਿਕਲ ਜਾਂਦਾ। ਲੋਕਾਂ ਨੂੰ ਇੰਨਾ ਜ਼ਿਆਦਾ ਹਰਾਸਮੈਂਟ ਕੀਤਾ ਜਾਂਦਾ ਕਿ ਮੈਂ ਉੱਥੇ 3 ਦਿਨ ਖੁਦ ਹਰਾਸਮੈਂਟ ਹੁੰਦਾ ਰਿਹਾ ਵਾਂ। ਇੱਥੋਂ ਤੱਕ ਕਿ ਮੇਰੇ ਕੋਲ ਪੰਜਾਬ ਲੈਵਲ ਦਾ ਅਹੁਦਾ ਵੀ ਸੀ, ਫਿਰ ਮੈਂ ਆਮ ਆਦਮੀ ਪਾਰਟੀ ਦਾ ਵੀ ਸੀਗਾ। ਇਹ ਨਹੀਂ ਕਿ ਉਦਣ ਮੈਂ ਉਦਣ ਵੀ ਪਾਰਟੀ ਦੇ ਵਿੱਚ ਹਾਂ ਤੇ ਅੱਜ ਵੀ ਪਾਰਟੀ ਦੇ ਵਿੱਚ ਹਾਂ, ਹਨਾ ਜੀ। ਪਰ ਵੇਖੋ, ਮੈਂ ਤੇ ਆਪਣੇ ਪੇਪਰ ਲੈ ਕੇ ਜਾਂਦਾ ਰਿਹਾ ਨਾ, ਤੇ ਮੈਂ ਦੱਸਦਾ ਨਹੀਂ ਰਿਹਾ ਕਿ ਮੈਂ ਕੌਣ ਆ, ਪਰ ਇੰਨਾ ਜ਼ਿਆਦਾ ਹਰਾਸਮੈਂਟ ਕਰਦੇ ਰਹੇ ਆ ਕਿ ਕਦੀ ਅਫਸਰ ਕੋਈ ਨਹੀਂ ਬੈਠਾ, ਕਦੇ ਕੋਈ ਨਹੀਂ ਬੈਠਾ ਵੀ ਈਓ ਜਿਹੜਾ ਵਾ ਉਹ ਤੇ ਬਹਿੰਦਾ ਨਹੀਂ। ਇੱਥੋਂ ਤੱਕ ਕਿ ਇਹਨਾਂ ਨੇ ਉੱਤੋਂ ਸਿਸਟਮ ਬੰਦ ਕਰਾ ਦਿੱਤਾ ਕਿ ਆਨਲਾਈਨ ਕੁਝ ਚੱਲਦਾ ਹੀ ਨਹੀਂ ਪਿਆ ਵੀ। ਕੀ ਗੱਲ, ਕੋਈ ਨਿਆਣੇ ਥੋੜੀ ਆ ਲੋਕੀ? ਲੋਕਾਂ ਨੂੰ ਵੀ ਪਤਾ ਵਾ, ਲੋਕਾਂ ਨੇ ਵੀ ਦੁਨੀਆ ਵੇਖੀ ਆ ਕਿ ਕਿੱਥੋਂ ਸਿਸਟਮ ਬੰਦ ਹੁੰਦੇ ਆ, ਕਿੱਥੋਂ ਚੱਲਦੇ ਆ। ਇਹਨਾਂ ਨੇ ਉੱਪਰੋਂ ਸਾਰੇ ਸਿਸਟਮ ਬੰਦ ਕਰਾ ਛੱਡੇ ਆ। ਜਿੰਨਾ ਚਿਰ ਐਮ ਸੇਵਾ ਜਿਹੜੀ ਆ ਉਹ ਸਾਰਾ ਬੰਦ ਕਰਵਾ ਛੱਡਿਆ, ਨਾ ਉਹ ਕਿਸੇ ਦੇ ਫੋਨਾਂ ਤੇ ਖੁੱਲਦਾ ਸੀ, ਨਾ ਕਿਸੇ ਦੇ ਟੈਕਸ ਤਰੇ ਆ, ਨਾ ਕੋਈ ਗੱਲ ਨਾ ਕੋਈ ਬਾਤ। ਕਿਉਂ ਨਹੀਂ ਹੋਈ? ਕਿਉਂਕਿ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਜਿਹੜੀ ਉਹ ਆਪਣੇ ਮੈਂਬਰ ਹੀ ਜਿਤਾਉਣਾ ਚਾਹੁੰਦੀ ਆ। ਉਹ ਕਹਿੰਦੀ ਆ ਕਿ ਜਿੰਨਾ ਚਿਰ ਸਾਡੀ ਲਿਸਟ ਨਹੀਂ ਤਿਆਰ ਹੁੰਦੀ, ਓਨਾ ਚਿਰ ਦੂਜਿਆਂ ਦੀਆਂ ਲਿਸਟਾਂ ਵਾਲੇ ਜਿਹੜੇ ਉਹ ਕੈਂਡੀਡੇਟ ਜਿਹੜੇ ਆ ਉਹ ਵੀ ਆਪਣਾ ਜਿਹੜਾ ਵਾ ਸਾਰੇ ਕਾਗਜ਼ ਜਿਹੜੇ ਕੰਪਲੀਟ ਨਾ ਕਰ ਲੈਣ। ਉਹਨਾਂ ਨੂੰ ਐਨਓਸੀਆਂ ਨਹੀਂ ਦਿੱਤੀਆਂ ਗਈਆਂ ਵੀ। ਤੁਸੀਂ ਅੱਜ ਵੀ ਜਾ ਕੇ ਫਾਈਲਾਂ ਚੈੱਕ ਕਰ ਸਕਦੇ ਜੋ ਕਿ ਮੇਰੇ ਹਿਸਾਬ ਨਾਲ 99% ਲੋਕ ਜਿਹੜੇ ਨੇ ਜਿਨ੍ਹਾਂ ਨੂੰ ਐਨਓਸੀ ਨਹੀਂ ਦਿੱਤੀਆਂ ਗਈਆਂ, ਸਿਵਾਏ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਆ, ਉਹਨਾਂ ਦੀਆਂ ਹੀ ਫਾਈਲਾਂ ਜਿਹੜੀਆਂ ਉਹ ਕਲੀਅਰ ਨੇ ਕਮੇਟੀ ਘਰ ਦੇ ਵਿੱਚੋਂ। ਬਾਕੀ ਕਿਸੇ ਦੀ ਵੀ ਕੋਈ ਫਾਈਲ ਕਲੀਅਰ ਨਹੀਂ ਗੀ ਤੇ ਨਾ ਕਿਸੇ ਨੂੰ ਐਨਓਸੀ ਮਿਲੀ ਆ। ਤੇ ਇਹ ਜਿਹੜੀਆਂ ਚੀਜ਼ਾਂ ਵਾ, ਇਹ ਕੀ ਦੱਸਦੀਆਂ ਪਈਆਂ ਵਾ? ਇਹ ਕੀ ਗੱਲ, ਇਹ ਧੱਕਾ ਨਹੀਂ ਹੋ ਰਿਹਾ? ਇਹ ਸਭ ਧੱਕਾ ਹੀ ਹੋ ਰਿਹਾ, ਇਹ ਤੇ ਤਾਂ ਹੀ ਇਦਾਂ ਹੋ ਰਿਹਾ ਨਾ। ਤੇ ਚਲੋ ਸਰਕਾਰਾਂ ਕਰਦੀਆਂ ਵੀ ਆਈਆਂ, ਪਹਿਲਾਂ ਵੀ ਕਰਦੀਆਂ ਆਈਆਂ, ਪਰ ਜੇ ਦੂਜੀਆਂ ਨੇ ਵੀ ਇਹੋ ਕੁਛ ਹੀ ਕਰਨਾ ਸੀ ਤੇ ਫਿਰ ਇਹਨਾਂ ਨੂੰ ਲਿਆਉਣ ਦੀ ਕੀ ਲੋੜ? ਫਿਰ ਹੈਗੇ ਆ, ਬੈਠੇ ਆ ਜਿੱਥੇ ਬੈਠੇ ਆ, ਠੀਕ ਆ। ਤੇ ਜਦੋਂ ਇਦਾਂ ਦੀਆਂ ਚੀਜ਼ਾਂ ਵੇਖੀਆਂ, ਜਦੋਂ ਆਮ ਲੋਕ ਪਰੇਸ਼ਾਨ ਹੁੰਦੇ ਦਿਖਦੇ ਆ ਤੇ ਫਿਰ ਉਦੋਂ ਨਹੀਂ ਬੈਠਾ ਜਾਂਦਾ। ਜਿਹੜਾ ਸੁਣਨ ਵਾਲਾ ਉਹ ਤਾਂ ਨਹੀਂ ਬਹਿ ਸਕਦਾ, ਜਿਹੜਾ ਨਹੀਂ ਸੁਣਦਾ ਕੰਨ ਵਲੇਟ ਕੇ ਤੁਰਿਆ ਫਿਰੂਗਾ, ਉਹਦੇ ਲਈ ਤਾਂ ਸਾਰਾ ਕੁਝ ਇੱਕੋ ਜਿਹਾ ਹੀ ਆ।
ਕੈਬਨਿਟ ਮੰਤਰੀ ਸਾਹਿਬ ਵੱਲੋਂ ਇਹ ਕਿਹਾ ਗਿਆ ਸੀ ਵੀ ਆਮ ਘਰਾਂ ਦੇ ਜਿਹੜੇ ਬੱਚੇ ਆ, ਆਮ ਘਰਾਂ ਦੇ ਜਿਹੜੇ ਲੋਕ ਆ, ਅਸੀਂ ਉਹਨਾਂ ਨੂੰ ਟਿਕਟ ਦੇਵਾਂਗੇ। ਅਸੀਂ ਅੱਗੇ ਵੀ ਉਹਨਾਂ ਨੂੰ ਮੌਕਾ ਦਿੱਤਾ, ਹੁਣ ਹੀ ਆਮ ਘਰਾਂ ਦੇ ਲੋਕ ਹੀ ਗਾਉਣਗੇ। ਫਿਰ ਹੁਣ ਆਮ ਘਰਾਂ ਦੇ ਲੋਕ ਕਿੱਥੇ ਗਏ ਨੇ?
ਇਹ ਤਾਂ ਵੇਖੋ ਜੀ, ਤੁਸੀਂ ਮੁੱਖ ਮੰਤਰੀ ਸਾਹਿਬ ਨਾਲ ਵੀ ਸਵਾਲ ਕਰ ਸਕਦੇ ਜੇ ਮੀਡੀਆ ਰਾਹੀਂ ਕਿ ਹੁਣ ਵੀ ਤੇ ਤੁਸੀਂ ਤਰਨਤਾਰਨ ਦੇ ਵਿੱਚ ਹੀ ਵੇਖ ਲਓ ਕਿ ਜੇ ਆਪਣੇ ਘਰ 'ਚ ਹੀ ਸਾਰਾ ਕੁਝ ਖੜਨਾ ਵਾ ਤੇ ਫਿਰ ਆਮ ਘਰਾਂ ਦੇ ਲੋਕ ਤਾਂ ਕਿਤੇ ਰਹਿ ਗਏ? ਆਮ ਘਰਾਂ ਦੇ ਵਲੰਟੀਅਰ ਜਿਹੜੇ ਆ ਉਹ ਵਿਚਾਰੇ ਚਾਹੇ ਉਹ ਮਾੜੇ ਹੋਣ ਚਾਹੇ ਤਕੜੇ ਹੋਣ, ਪਰ ਜੇ ਪਾਰਟੀ ਉਹਨਾਂ ਦੇ ਨਾਲ ਖੜਦੀ ਹੈ ਤਾਂ ਉਹ ਅੱਜ ਵੀ ਤਕੜੇ ਆ। ਪਰ ਨਹੀਂ, ਉਹਨਾਂ ਨੂੰ ਕੋਈ ਟਿਕਟ ਨਹੀਂ ਦਿੱਤੀ ਗਈ ਵੀ। ਟਿਕਟਾਂ ਜਿਹੜੀਆਂ ਵਾ ਉਹ ਸਾਰੀਆਂ ਜਿਹੜੀਆਂ ਵਾ ਉਹ ਤੁਹਾਡੇ ਸਾਹਮਣੇ ਹੀ ਆ। ਤੁਹਾਨੂੰ ਵੀ ਕਿਸੇ ਚੀਜ਼ ਤੋਂ ਵੀ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ। ਮੈਨੂੰ ਲੱਗਦਾ ਕਿ ਤੁਹਾਡੇ ਸਾਹਮਣੇ ਸਾਰਾ ਕੁਝ ਹੋਇਆ ਵਾ ਕਿ ਕੋਈ ਅਕਾਲੀਆਂ ਚੋਂ ਫੜ ਕੇ ਲੈ ਆਂਦਾ ਐਮਸੀ, ਕੋਈ ਕਿਤੋਂ ਫੜ ਕੇ ਲਿਆ ਕੇ ਉਹਨਾਂ ਨੂੰ ਟਿਕਟ ਦੇਤੀ ਆ, ਤੇ ਇਹਦਾ ਮਤਲਬ ਇਹ ਆ ਕਿ ਉਹ ਵਿਨਿੰਗ ਕੈਂਡੀਡੇਟ ਉਹੀ ਥੋੜੇ ਵੀ ਆ, ਜਿਹਦੇ ਤੇ ਪਾਰਟੀ ਦਾ ਧੱਬਾ ਲੱਗ ਜੂਗਾ, ਵਿਨਿੰਗ ਤੇ ਉਹਨੇ ਵੀ ਹੋਈ ਜਾਣਾ ਵਾ, ਉਹਨੂੰ ਵੀ ਟਿਕਟ ਉਹ ਵੀ ਕੱਢ ਸਕਦਾ ਸੀਗਾ ਜੇ ਪਾਰਟੀ ਨਾਲ ਖੜਦੀ ਆ ਤੇ। ਪਰ ਜਦੋਂ ਅਸੀਂ ਕਹਿਣਾ ਹੀ ਚਾਹੁੰਦੇ ਹੀ ਇਦਾਂ ਵਾ ਕਿ ਸਾਡੇ ਕੋਲ ਉਹ ਬੰਦਾ ਆਵੇ ਜਿਹਦੇ ਕੋਲ ਵਾਕਈ ਕੋਈ ਪ੍ਰਾਪਰਟੀ ਹੈਗੀ ਆ, ਵਾਕਈ ਉਹ ਲੜ ਸਕਦਾ ਵਾ ਜਾਂ ਉਹ ਖੜੇ, ਤੇ ਫਿਰ ਲੋਕਾਂ ਦੇ ਚਾਹਣ ਨਾ ਚਾਹਣ ਨਾਲ ਕੀ ਹੁੰਦਾ ਵਾ, ਜਿਹੜਾ ਕੰਮ ਕਰਾਉਂਦਾ ਜਾਂ ਕੋਈ ਚਿਹਰਾ ਵਾ ਉਹ ਇਦਾਂ ਦਾ ਤੇ ਫਿਰ ਕੰਮ ਹੀ ਨਹੀਂ ਰਹਿ ਗਿਆ ਜੀ।
ਹੁਣ ਕੀ ਲੱਗਦਾ ਕੀ ਹੈ, ਤੁਸੀਂ ਆਜ਼ਾਦ ਉਮੀਦਵਾਰ ਵੱਲੋਂ ਨਾਮਜ਼ਦਗੀ ਦਾਖਲ ਕਰਾ ਕੇ ਆਏ ਹੋ, ਕੀ ਲੱਗਦਾ ਤੁਹਾਨੂੰ ਡਰ ਹੈ ਵੀ ਜਿਹੜੇ ਸਾਡੇ ਕਾਗਜ਼ ਕਿਤੇ ਸ਼ਾਇਦ ਰੱਦ ਹੋ ਸਕਦੇ ਕਿ ਨਹੀਂ?
ਹਾਂਜੀ, ਸਾਨੂੰ ਡਰ ਆ ਜੀ, ਜਿੱਦਾਂ ਵੀ ਹਾਈ ਕੋਰਟ ਵੱਲੋਂ ਸਾਨੂੰ ਡਾਇਰੈਕਸ਼ਨ ਹੋਣ ਦੇ ਬਾਵਜੂਦ ਵੀ ਸਾਡੀ ਜਿਹੜੀ ਆ ਸੰਤੁਸ਼ਟੀ ਨਹੀਂ ਕਰਾਈ ਗਈ ਅਫਸਰਾਂ ਵੱਲੋਂ ਵੀ, ਕਿਉਂਕਿ ਉਹਨਾਂ ਦੇ ਉੱਪਰ ਦਬਾਅ ਸੀਗਾ ਪਾਰਟੀ ਦਾ ਕਿ ਨਹੀਂ, ਜਿਹੜੇ ਕੈਂਡੀਡੇਟ ਇਦਾਂ ਦੇ ਆ, ਉਹਨਾਂ ਦੀਆਂ ਜਿਹੜੀਆਂ ਵਾ ਉਹ ਸਾਰੀਆਂ ਚੀਜ਼ਾਂ ਨਹੀਂ ਮੰਨੀਆਂ ਜਾਣਗੀਆਂ। ਸਾਨੂੰ ਹਾਈ ਕੋਰਟ ਦੇ ਵੱਲੋਂ ਵੀ ਡਾਇਰੈਕਸ਼ਨ ਆਉਣ ਤੋਂ ਬਾਅਦ ਵੀ ਸਾਡੀ ਉਹ ਸੰਤੁਸ਼ਟੀ ਨਹੀਂ ਕਰਾਈ ਗਈ। ਸਾਨੂੰ ਫਿਰ ਵੀ ਉਹਨਾਂ ਨੇ ਧੱਕੇ ਨਾਲ ਬਾਹਰ ਕੱਢ ਦਿੱਤਾ ਕਿ ਨਹੀਂ, ਤੁਸੀਂ ਜਾਓ ਬਸ, ਤੁਹਾਡੀ ਸਬਮਿਟ ਹੋ ਗਈ ਆ, ਠੀਕ ਆ, ਅਸੀਂ ਆਪੇ ਵੇਖ ਲਾਂਗੇ, ਸਾਡੀ ਵੀਡੀਓ ਚੱਲਣ ਡਈ ਆ, ਜੇ ਆ ਉਹ ਆ। ਪਰ ਸਾਨੂੰ ਕਜਾ ਉੱਥੇ ਖਿਲਾਰ ਕੇ ਸੰਤੁਸ਼ਟ ਵੀ ਕਰ ਸਕਦੇ ਸੀ ਵੀ ਆਹ ਵੇਖੋ ਜੀ, ਕੱਲਾ ਕੱਲਾ ਪੇਜ ਤੁਹਾਡਾ ਗਿਣਿਆ ਗਿਆ ਵਾ, ਤੁਸੀਂ ਟੈਨਸ਼ਨ ਨਾ ਲਓ ਵੀ ਤੁਹਾਡੇ ਕਿਤੇ ਨਹੀਂ ਜਾਂਦੇ, ਵੀ ਸਾਨੂੰ ਹਾਈ ਕੋਰਟ ਵੱਲੋਂ ਆਰਡਰ ਆਏ ਆ ਤੇ ਅਸੀਂ ਉਹਨਾਂ ਆਰਡਰਾਂ ਦਾ ਪਾਲਣਾ ਕਰਦੇ ਆ। ਪਰ ਇੱਥੇ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਵਾ। ਜੇ ਸਾਡੇ ਪੇਪਰ ਜਿਹੜੇ ਆ ਉਹ ਸਬਮਿਟ ਨਹੀਂ ਹੁੰਦੇ ਵੀ, ਜੇ ਸਾਨੂੰ ਉਹਦੇ ਤਸੱਲੀ ਨਹੀਂ ਕੀਤੀ ਗਈ, ਤੇ ਹੋ ਸਕਦਾ ਵਾ ਕਿ ਅਸੀਂ ਹਾਈ ਕੋਰਟ ਦਾ ਦੁਬਾਰਾ ਦਰਵਾਜ਼ਾ ਖੜਕਾਈਏ, ਫਿਰ ਜੋ ਵੀ ਹੋਇਆ ਫਿਰ ਵੇਖੀ ਜਾਊਗੀ। ਫਿਰ ਉਹ ਤੇ ਸਾਰਿਆਂ ਤੁਹਾਨੂੰ ਪਤਾ ਹੀ ਆ ਕਿ ਜਦੋਂ ਬੰਦੇ ਦੇ ਆਪਣੇ ਆਪ ਤੇ ਆ ਜੇ, ਫਿਰ ਉਦੋਂ ਆਪਣੀ ਹੋਂਦ ਬਚਾਉਣ ਲਈ ਬੰਦਾ ਕੁਝ ਵੀ ਕਰ ਸਕਦਾ।
ਪਰ ਮੰਤਰੀ ਸਾਹਿਬ ਨੂੰ ਇਹ ਕਿਹਾ ਗਿਆ ਸੀ ਵੀ ਅਸੀਂ ਕਿਸੇ ਦੇ ਵੀ, ਕੋਈ ਵੀ ਪਾਰਟੀ ਦਾ ਨੁਮਾਇੰਦਾ ਵਾ, ਭਾਵੇਂ ਆਜ਼ਾਦ ਹੈ, ਭਾਵੇਂ ਕਾਂਗਰਸ ਦਾ, ਭਾਵੇਂ ਬੀਜੇਪੀ ਪਾਰਟੀ ਦਾ, ਅਸੀਂ ਕਿਸੇ ਦੇ ਕਾਗਜ਼ ਰੱਦ ਨਹੀਂ ਕਰਾਂਗੇ। ਹਾਂ, ਚੋਣ ਲੜਨ ਦਾ ਸਭ ਨੂੰ ਮੌਕਾ ਮਿਲੂਗਾ, ਲੋਕ ਫਤਵਾ ਦੇਣਗੇ ਵੀ ਅਸੀਂ ਕਿਹਨੂੰ ਜਿਤਾਉਣਾ ਵਾ। ਕੀ ਲੱਗਦਾ ਤੁਹਾਨੂੰ, ਜਿਹੜੇ ਦਾਅਵੇ ਫੋਕੇ ਰਹਿ ਗਏ?
ਬਿਲਕੁਲ ਜੀ, ਤੁਹਾਨੂੰ ਆ 2-4 ਦਿਨਾਂ ਦੇ ਵਿੱਚ ਪਤਾ ਲੱਗ ਹੀ ਜਾਣਾ ਕਿ ਕਿੰਨੇ ਕੁ ਕੈਂਡੀਡੇਟ ਆ ਜਿਨ੍ਹਾਂ ਦੀਆਂ ਜਿਹੜੀਆਂ ਫਾਈਲਾਂ ਉਹ ਬਚ ਗਈਆਂ ਨੇ ਤੇ ਕਿੰਨੇ ਕੁ ਜਿਹੜੇ ਆ ਉਹਨਾਂ ਦੀਆਂ ਉੱਡ ਗਈਆਂ ਨੇ। ਸਾਰਿਆਂ ਦੀਆਂ ਤਕਰੀਬਨ ਉੱਡ ਜਾਣੀਆਂ ਮੈਨੂੰ ਤਾਂ ਲੱਗਦਾ, ਜਿੱਦਾਂ ਦੇ ਹਾਲਾਤ ਆ। ਸਾਰੇ ਅਫਸਰਾਂ ਨੂੰ ਜਿਹੜਾ ਬਹੁਤ ਜ਼ਿਆਦਾ ਦਬਾਅ ਆ, ਇਹਦੇ ਵਿੱਚ ਕੋਈ ਅਫਸਰ ਦਾ ਨਹੀਂ ਹੁੰਦਾ ਕਸੂਰ ਕਿ ਅਫਸਰ ਮਾੜੇ ਆ। ਜਦੋਂ ਅਸੀਂ ਉੱਤੋਂ ਚੂੜੀ ਕੱਸ ਦਿਆਂਗੇ ਕਿ ਹਾਂ ਯਾਰ, ਹਨੇ ਤੇ ਸਾਡਾ ਹੀ ਬਣਨਾ ਚਾਹੀਦਾ ਵਾ, ਤੇ ਫਿਰ ਉੱਥੇ ਤਾਂ ਫਿਰ ਅਫਸਰ ਨੂੰ ਵੀ ਵੇਖਣਾ ਪੈਣਾ ਕਿ ਮੇਰੀ ਵੀ ਨੌਕਰੀ ਦਾ ਸਵਾਲ ਆ। ਪਰ ਇਦਾਂ ਹੋ ਰਿਹਾ ਵਾ, ਬਿਲਕੁਲ ਸ਼ਰੇਆਮ ਧੱਕਾ ਹੋ ਰਿਹਾ ਵਾ। ਤੁਸੀਂ ਦੇਖਿਓ ਥੋੜੇ ਦਿਨਾਂ ਦੇ ਵਿੱਚ ਵਿੱਚ ਵੀ ਜਿੰਨੇ ਜਿੰਨੇ ਆਜ਼ਾਦ ਕੈਂਡੀਡੇਟ ਖਲੋਤੇ ਆ ਨਾ, ਸਾਰਿਆਂ ਨੂੰ ਟਿਕਟਾਂ ਦੇਣ ਤੇ ਸਹੀ, ਇਹਨਾਂ ਦੇਣੀਆਂ ਹੀ ਨਹੀਂ। ਸਾਰਿਆਂ ਨੂੰ ਇੱਕ ਵਾਰੀ ਕਰਨ ਤੇ ਸਹੀ ਖੜੇ ਵੀ ਹਾਂ ਵੀ ਠੀਕ ਹੈ। ਜਦੋਂ ਉਹਨਾਂ ਦੇ ਪੇਪਰ ਹੀ ਨਹੀਂ ਕੰਪਲੀਟ ਹੋਣ ਦਿੱਤੇ ਵੀ, ਤੇ ਉਦੋਂ ਬਾਅਦ ਫਿਰ ਉਹ ਖੜਨ ਦਾ ਤਾਂ ਮਤਲਬ ਹੀ ਨਹੀਂ ਨਾ ਬਣਦਾ ਵੀ ਉਹ ਤੇ ਕਿਤੇ ਨਾ ਕਿਤੇ ਉਹਨਾਂ ਦਾ ਕੋਈ ਨਾ ਕੋਈ ਪੇਪਰ ਮਿਸਿੰਗ ਨਿਕਲ ਹੀ ਆਉਣਾ ਵਾ ਕਿ ਤੁਹਾਡੇ ਕੋਲੇ ਆਹ ਟੈਕਸ ਨਹੀਂ ਹੈਗਾ ਜਾਂ ਤੁਸੀਂ ਆਹ ਤਾਰਿਆ ਨਹੀਂ ਜਾਂ ਐਨਓਸੀ ਨਹੀਂ ਹੈਗੀ ਵੀ, ਤੇ ਐਨਓਸੀ ਤੇ ਦਿੱਤੀ ਕਿਸੇ ਨੂੰ ਨਹੀਂ ਗਈ ਸਿਵਾਏ ਆਮ ਆਦਮੀ ਪਾਰਟੀ ਤੋਂ। ਮੈਨੂੰ ਨਹੀਂ ਲੱਗਦਾ ਕਿ ਕਿਸੇ ਕੋਲ ਐਨਓਸੀ ਹੋਊਗੀ।
ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, 3 ਦਿਨ ਹੋ ਗਏ ਆ, ਇੱਕ ਲਿਸਟ ਜਾਰੀ ਨਹੀਂ ਕੀਤੀ ਗਈ। ਅੱਜ ਐਤਵਾਰ ਲਿਸਟ ਜਾਰੀ ਕੀਤੀ ਆ, ਸਵੇਰੇ ਤੜਕੇ ਲਿਸਟ ਜਾਰੀ ਕੀਤੀ ਆ ਤੇ ਲੋਕਾਂ ਵੱਲੋਂ ਜਿਹੜੇ ਆਪਣੇ ਕਾਗਜ਼ ਦਾਖਲ ਕਰਾਏ ਗਏ ਆ ਤੇ ਕਈ ਇਹੋ ਜਿਹੇ ਚਿਹਰੇ ਆ ਜਿਨ੍ਹਾਂ ਦੀ ਕੋਈ ਪਛਾਣ ਨਹੀਂ ਆ, ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ ਆ। ਕੀ ਲੱਗਦਾ ਵਾ?
ਦੇਖੋ ਜੀ, 3 ਦਿਨ ਲਿਸਟ ਬਣਦੀ ਰਹੀ ਹੈ ਆਮ ਆਦਮੀ ਪਾਰਟੀ ਦੀ, ਜਿਹੜੇ ਕੈਂਡੀਡੇਟ ਅਨਾਉਂਸ ਕਰਨੇ ਸੀ, ਪਰ ਕਿਤੇ ਨਾ ਕਿਤੇ ਜਾ ਕੇ ਤੇ ਇਸ ਚੀਜ਼ ਦਾ ਪਾਰਟੀ ਨੂੰ ਡਰ ਸੀਗਾ ਕਿ ਜੇ ਅਸੀਂ ਅੱਜ ਹੀ 3 ਦਿਨ ਪਹਿਲਾਂ ਹੀ ਜਿਹੜੀ ਆ ਟਿਕਟ ਅਨਾਉਂਸ ਕਰ ਦਿੱਤੀ ਤੇ ਇਹ ਨਾ ਹੋਵੇ ਕਿ ਸਾਰੇ ਹੀ ਬਾਗੀ ਹੋ ਜਾਣ ਤਰਨਤਾਰਨ ਦੇ ਵਿੱਚ, ਕਿ ਸਾਰੇ ਹੀ ਬੰਦੇ ਜਿਹੜੇ ਉਹ ਇੰਡੀਪੈਂਡੈਂਟ ਨਾ ਖਲੋ ਜਾਣ। ਇਸ ਕਰਕੇ ਉਹਨਾਂ ਨੂੰ ਝਾਂਸੇ ਦੇ ਵਿੱਚ ਰੱਖਿਆ ਗਿਆ, ਉਹਨਾਂ ਨੂੰ ਲਾਰੇ ਲਾ ਕੇ ਰੱਖਿਆ ਗਿਆ, ਪਾਰਟੀ ਟਿਕਟ ਹੁਣੇ ਨਿਕਲ ਚੱਲੀ ਆ, ਤੁਹਾਡੀ ਟਿਕਟ ਅਨਾਉਂਸ ਹੋਣ ਵਾਲੀ ਆ, ਬਸ ਤੁਹਾਡੀ ਟਿਕਟ ਅੜੀ ਆ, ਹੋਰ ਕਿਸੇ ਦੀ ਨਹੀਂ ਅੜੀ। ਨਾ ਕਿ ਇਹ ਸਾਰਾ ਕੁਝ ਪਹਿਲਾਂ ਪ੍ਰੀ ਪਲੈਨਿੰਗ ਹੋਇਆ ਸੀਗਾ। ਇਹਦੇ ਵਿੱਚ ਕੁਝ ਵੀ ਅੜਨ ਅੜਾਉਣ ਵਾਲੀ ਗੱਲ ਕੀ ਹੁੰਦੀ ਆ, ਜਦੋਂ ਪਤਾ ਹੁੰਦਾ ਬੰਦੇ ਨੂੰ, ਚਿਹਰਾ ਸਾਫ਼ ਹੁੰਦਾ ਵਾ, ਉਹਦੇ 'ਚ ਅੜਨਾ ਜਾਂ ਅੜਾਉਣ ਵਾਲੀ ਤੇ ਗੱਲ ਹੀ ਕੋਈ ਨਹੀਂ ਕਿ ਜਦੋਂ ਇਸ ਚੀਜ਼ ਦੇ ਉੱਤੇ ਲੋਕਾਂ ਨੂੰ ਸਾਰਿਆਂ ਨੂੰ ਰੱਖਿਆ ਗਿਆ। ਜਿੰਨੇ ਵੀ ਪੁਰਾਣੇ ਵਲੰਟੀਅਰ ਸੀਗੇ, ਵਰਕਰ ਸੀਗੇ, ਤੁਹਾਨੂੰ ਪਤਾ ਹੀ ਆ ਕਿ ਇੱਥੇ ਸਾਰਾ ਕੁਝ ਜਿਹੜਾ ਉਹ ਬੈਠ ਕੇ ਦਫ਼ਤਰਾਂ ਦੇ ਵਿੱਚ ਚੱਲਦਾ ਰਿਹਾ ਵਾ ਕਿ ਹਾਂ ਜੀ ਸੱਤ ਮੈਂਬਰੀ ਕਮੇਟੀ ਬੈਠ ਗਈ ਆ ਜਾਂ ਉੱਪਰ ਗੱਲ ਹੋ ਰਹੀ ਆ ਜਾਂ ਥੱਲੇ ਗੱਲ ਹੋ ਰਹੀ ਆ। ਜੇ ਕੀ ਗੱਲ ਐਮਐਲਏ ਤੇ ਦਬਾਅ ਪਾਇਆ ਜਾਵੇ ਤੇ ਕੀ ਗੱਲ ਐਮਐਲਏ ਸਾਹਿਬ ਮੰਨ ਨਹੀਂ ਸਕਦੇ ਵੀ ਕੀ ਗੱਲ ਕੇਜਰੀਵਾਲ ਜੀ ਕਹਿਣ ਉੱਥੋਂ ਤੇ ਕੀ ਗੱਲ ਐਮਐਲਏ ਸਾਹਿਬ ਜਿਹੜੇ ਆ ਉਹਨਾਂ ਤੋਂ ਬਾਹਰ ਥੋੜੀ ਹੋਣਾ ਵਾ ਪਾਰਟੀ ਤੋਂ, ਠੀਕ ਹੈ ਨਾ ਜੀ। ਉਹਨਾਂ ਦੇ ਕੈਂਡੀਡੇਟ ਨੇ, ਵਿਨਿੰਗ ਕੈਂਡੀਡੇਟ ਨੇ, ਪਰ ਜਦੋਂ ਕਿਸੇ ਨੂੰ ਕਹਿਣਾ ਹੀ ਕੁਛ ਨਹੀਂਗਾ, ਬਸ ਇੱਕ ਥੱਲੇ ਵਰਕਰਾਂ ਨੂੰ ਝਾਂਸੇ 'ਚ ਰੱਖਣਾ ਵਾ ਤੇ ਉਹਨਾਂ ਨੂੰ ਉੱਠਣ ਨਹੀਂ ਦੇਣਾ ਵੀ, ਉਹਨਾਂ ਨੂੰ ਮਾਰ ਕੇ ਰੱਖਣਾ ਵਾ ਕਿ ਕੋਈ ਕੰਮ ਨਹੀਂ ਕਰਨਾ ਵੀ, ਨਾ ਕੋਈ ਕਿਸੇ ਦਾ ਫੋਨ ਚੁੱਕਣਾ ਵਾ, ਨਾ ਕਿਸੇ ਨਾਲ ਕੋਈ ਗੱਲ ਕਰਨੀ ਆ, ਤੇ ਫਿਰ ਉੱਥੇ ਤਾਂ ਇਹੋ ਜਿਹੀਆਂ ਮੁਸ਼ਕਲਾਂ ਆਉਣਗੀਆਂ। ਫਿਰ ਜਿੰਨੇ ਵੀ ਕੈਂਡੀਡੇਟ ਆ ਉਹ ਸਾਰੇ ਉਹ ਜਿਹੜੇ ਨੇ ਉਹਨਾਂ ਨੂੰ ਜੇ ਕਹਿ ਸਕਦੇ ਆ ਆਪਾਂ ਕਿ ਹਰਾਸ ਕਰਕੇ ਤੇ ਅੱਜ ਉਹਨਾਂ ਨੂੰ ਐਟ ਏ ਟਾਈਮ ਦੇ ਉੱਤੇ ਆਣ ਕੇ ਤੇ ਉਹਨਾਂ ਨੂੰ ਛੱਡ ਦਿੱਤਾ ਕਿ ਹਾਂਜੀ ਆਹ ਲਿਸਟਾਂ ਜਾਰੀ ਕਰ ਦਿੱਤੀਆਂ ਗਈਆਂ ਨੇ, ਉਹਦੇ ਵਿੱਚ ਨਾ ਅਗਲਾ ਉਧਰ ਤੇ ਨਾ ਇੱਧਰ। ਇਹ ਇਦਾਂ ਦੇ ਹਾਲਾਤ ਹੋਏ ਆ ਅੱਜ ਤਰਨ ਤਾਰਨ ਦੇ ਵਿੱਚ ਕਿ ਆਮ ਆਦਮੀ ਪਾਰਟੀ ਵਾਲੇ ਜਿਹੜੇ ਨਾ ਉਹ ਕਿਸੇ ਦਾ ਪੱਲਾ ਫੜ ਸਕਦੇ ਆ ਤੇ ਨਾ ਕਿਸੇ ਤੋਂ ਪੱਲਾ ਛਡਾ ਹੀ ਸਕਦੇ ਆ। ਉਹ ਵਿਚਾਰੇ ਅੱਧ ਵਿਚਾਲੇ, ਨਾ ਉਧਰ ਤੇ ਨਾ ਉਧਰ। ਹੁਣ ਉਹ ਨਾ ਆਜ਼ਾਦ ਖਲੋ ਸਕਦੇ, ਨਾ ਕਿਸੇ ਹੋਰ ਪਾਰਟੀ ਸਪੋਰਟ ਕਰ ਸਕਦੇ ਆ। ਫਿਰ ਵੀ ਉਹ ਆਪਣੇ ਅੰਦਰੋਂ ਜਿਹੜਾ ਗੁੱਸਾ ਆ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਤੇ ਕੱਢਣਗੇ ਨਾ, ਭਾਵੇਂ ਉਹ ਲੋਕਾਂ ਦੇ ਵਿੱਚ ਜਾ ਕੇ ਕੱਢਣ, ਅੰਦਰ ਖਾਤੇ ਕੱਢਣ, ਬਾਹਰ ਨਾ ਆਉਣ। ਚਲੋ ਅੱਜ ਮੈਂ ਤੇ ਬਾਹਰ ਆ ਗਿਆ, ਹੋ ਸਕਦਾ ਕਈ ਬਾਹਰ ਨਾ ਆਉਣ, ਤੇ ਗੁੱਸਾ ਤਾਂ ਉਹਨਾਂ ਦੇ ਮਨ 'ਚ ਹੈ ਹੀ ਹੈ ਨਾ, ਹੋ ਸਕਦਾ ਉਹ ਕੱਢਣਗੇ। ਮੈਨੂੰ ਆਸ ਹੈ ਕਿ ਉਹ 3 ਨੰਬਰ ਵਾਰਡ ਤੇ ਹੀ ਕੱਢਣਗੇ ਤੇ ਜ਼ਰੂਰ ਕੱਢਣਗੇ। ਇਸ ਗੱਲ ਦਾ ਮੈਨੂੰ ਬਹੁਤ ਜ਼ਿਆਦਾ ਉਹਨਾਂ ਤੇ ਵਿਸ਼ਵਾਸ ਹੈ ਕਿ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਜਿਨ੍ਹਾਂ ਦੀ ਕਦੇ ਅਜੇ ਤੱਕ ਕਦੀ ਸੁਣਵਾਈ ਨਹੀਂ ਹੋਈ ਵੀ ਟੁੱਟੇ ਤੁਰੇ ਫਿਰਦੇ ਨੇ, ਉਹਨਾਂ ਨੂੰ ਲੋਕੀ ਟਿੱਚਰਾਂ ਕਰਦੇ ਆ ਕਿ ਉਹ ਤੁਸੀਂ ਆਮ ਆਦਮੀ ਪਾਰਟੀ ਲਿਆਂਦੀ ਸੀ, ਤੁਸੀਂ ਬੜੇ ਝੰਡੇ ਫੜ ਕੇ ਤੁਰੇ ਫਿਰਦੇ ਸੀ, ਤੇ ਹੁਣ ਉਹ ਵਿਚਾਰੇ ਕੰਧਾਂ 'ਚ ਵੱਜਦੇ ਫਿਰਦੇ ਆ। ਉਹ ਤੋਂ ਮੈਨੂੰ ਲੱਗਦਾ ਕਿ ਵਾਰਡ No.3 ਦੇ ਵਿੱਚ ਹੀ ਸਾਰਾ ਆਪਣਾ ਗੁੱਸਾ ਕੱਢਣਗੇ।
ਯਾਦਵਿੰਦਰ ਜੀ, ਆਖਰੀ ਸਵਾਲ, ਕੁਝ ਦੂਸਰੀਆਂ ਪਾਰਟੀਆਂ ਦੇ ਜਿਹੜੇ ਵਰਕਰ ਆ ਜਾਂ ਵਲੰਟੀਅਰ ਆ ਜਾਂ ਆਗੂ ਜਾਂ ਐਮਸੀ ਆ, ਉਹਨਾਂ ਨੂੰ ਵੀ ਇਹ ਵੇਲੇ ਆਮ ਆਦਮੀ ਪਾਰਟੀ ਮੌਕਾ ਦਿੱਤਾ ਗਿਆ, ਕੀ ਕਾਰਨ ਹੈ?
ਕਾਰਨ ਜੀ ਵੇਖੋ, ਕਾਰਨ ਤੇ ਸਿੱਧੇ ਤੇ ਸਾਫ਼ ਤੇ ਸਪਸ਼ਟ ਹੋ ਹੀ ਰਹੇ ਆ ਕਿ ਸਾਰਾ ਕੁਝ ਜਿਹੜਾ ਵਾ ਪ੍ਰੀ ਪਲੈਨਿੰਗ ਹੋਇਆ ਵਾ, ਐਮਐਲਏ ਦੇ ਕਹਿਣ ਤੇ ਹੋਇਆ ਵਾ। ਉਹਦੇ ਵਿੱਚ ਕੋਈ ਵੀ ਪਾਰਟੀ ਦਾ ਟਿਕਟ ਵੰਡਣ ਦਾ ਕੋਈ ਵੀ ਯੋਗਦਾਨ ਨਹੀਂ ਸੀ ਹੈਗਾ ਕਿ ਪਾਰਟੀ ਹੀ ਟਿਕਟਾਂ ਵੰਡੂਗੀ। ਇੱਥੇ ਬੈਠ ਕੇ ਟਿਕਟਾਂ ਵੰਡੀਆਂ ਗਈਆਂ ਵਾ ਤੇ ਐਮਐਲਏ ਸਾਹਿਬ ਨੇ ਟਿਕਟਾਂ ਵੰਡੀਆਂ ਵਾ, ਤਾਂ ਫਿਰ ਉਹ ਜਿੱਥੇ ਕਿਤੇ ਉਹਨਾਂ ਦਾ ਦਿਲ ਮਿਲਦਾ ਸੀ ਉਹਨਾਂ ਨੇ ਟਿਕਟਾਂ ਦਿੱਤੀਆਂ ਵਾ। ਪਤਾ ਨਹੀਂ ਵੀ ਉਹ ਕਿਹੜੇ ਅੰਦਰੂਨੀ ਕਾਰਨਾਂ ਕਰਕੇ ਦਿੱਤੀਆਂ ਗਈਆਂ ਨੇ, ਪਰ ਜਿਹੜੀਆਂ ਟਿਕਟਾਂ ਵਾ ਉਹ ਤੁਹਾਡੇ ਸਾਹਮਣੇ ਹੀ ਆ ਕਿ ਗਰੀਬ ਘਰਾਂ ਦੇ ਬੱਚਿਆਂ ਵਾਲੀ ਗੱਲ ਤੇ ਨਹੀਂ ਰਹਿ ਗਈ। ਉਹ ਤੇ ਸਾਰੀਆਂ ਜਿਹੜੇ ਅਮੀਰ ਘਰਾਂ ਦੇ ਅੱਗੇ ਰਾਜ ਕਰਦੇ ਸੀ ਉਹੀ ਅੱਜ ਕਰ ਰਹੇ ਆ ਤੇ ਉਹੀ ਸਾਰਾ ਕੁਝ ਚੱਲ ਰਿਹਾ ਵਾ ਤੇ ਉਹ ਸਿਸਟਮ ਉਸੇ ਤਰ੍ਹਾਂ ਹੀ ਹੋ।
ਧੰਨਵਾਦ ਜੀ। ਤਾਂ ਇਹ ਸਨ ਯਾਦਵਿੰਦਰ ਸਿੰਘ, ਜਿਹੜੇ ਪੰਜਾਬ ਪੱਧਰ ਦੇ ਨੇਤਾ ਨੇ, ਜਿਹੜੇ ਪਿਛਲੇ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਜੁੜੇ ਆ ਤੇ ਸੰਘਰਸ਼ ਵੀ ਕੀਤਾ ਵਾ ਤੇ ਆਮ ਆਦਮੀ ਪਾਰਟੀ ਜਿੱਤ ਵੀ ਪ੍ਰਾਪਤ ਕਰਾਈ ਆ। ਇਹਨਾਂ ਦੀ ਪਤਨੀ ਵਾਰਡ No.3 ਤੋਂ ਜਤਿੰਦਰ ਕੌਰ, ਜਿਨ੍ਹਾਂ ਨੂੰ ਇਹਨਾਂ ਨੇ ਆਮ ਆਦਮੀ ਪਾਰਟੀ ਤੋਂ ਟਿਕਟ ਦੀ ਦਾਅਵੇਦਾਰੀ ਪੇਸ਼ ਕੀਤੀ ਸੀ, ਲੇਕਿਨ 3 ਨੰਬਰ ਵਾਰਡ ਤੋਂ ਡਾਕਟਰ ਕਸ਼ਮੀਰ ਸਿੰਘ ਸੋਹਲ, ਜੋ ਕਿ ਇੱਥੋਂ ਦੇ ਹਲਕਾ ਵਿਧਾਇਕ ਨੇ, ਉਹਨਾਂ ਦੀ ਪਤਨੀ ਨੂੰ ਟਿਕਟ ਦਿੱਤੀ ਗਈ ਆ।
ਬਹੁਤ ਸਾਰੇ ਇਹੋ ਜਿਹੇ ਉਮੀਦਵਾਰ ਨੇ ਤਰਨਤਾਰਨ ਹਲਕੇ ਵਿੱਚ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ, ਜਿਨ੍ਹਾਂ ਕਰਕੇ ਪਾਰਟੀ ਨੂੰ ਰੋਸ ਵੇਖਣਾ ਪਵੇਗਾ ਅਤੇ ਕਈ ਅਜਿਹੇ ਲੋਕ ਹੋਣਗੇ ਜਿਨ੍ਹਾਂ ਦੀਆਂ ਟਿਕਟਾਂ, ਜਿਨ੍ਹਾਂ ਦੇ ਕਾਗਜ਼ ਤੱਕ ਰੱਦ ਕਰਾਏ ਜਾਣਗੇ। ਹੁਣ ਆਉਣ ਵਾਲਾ ਸਮੇਂ ਦੱਸੇਗਾ ਵੀ ਕਿਹੜੇ-ਕਿਹੜੇ ਉਮੀਦਵਾਰ ਜਿਨ੍ਹਾਂ ਦੇ ਕਾਗਜ਼ ਰੱਦ ਕਰਾਏ ਗਏ ਨੇ ਜਾਂ ਕਿਹੜੇ-ਕਿਹੜੇ ਚਿਹਰੇ ਜਿਹੜੇ ਨਵੇਂ ਪਾਏ ਗਏ ਆ, ਉਹ ਆਪਣੇ ਜਿੱਤ ਦਾ ਸਿਹਰਾ ਪ੍ਰਾਪਤ ਕਰਦੇ ਨੇ ਤੇ ਕਿਹੜੇ-ਕਿਹੜੇ ਜਿਹੜੇ ਉਮੀਦਵਾਰ ਆ ਜਿਨ੍ਹਾਂ ਨੂੰ ਇਲੈਕਸ਼ਨ ਲੜਨ ਦਾ ਮੌਕਾ ਮਿਲੂਗਾ, ਇਹ ਤੇ ਆਉਣ ਸਮੇਂ ਦੱਸੇਗਾ। ਕੁਲਦੀਪ ਸਿੰਘ ਦੀਪਾ, KHABAR HUN TAK ਚੈਨਲ, ਤਰਨਤਾਰਨ।